ਇਹ ਕੀ ਦੱਸ ਰਹੇ
ਜਿਹਨੀ ਦਿਨੀਂ ਕਾਂ ਆਲ੍ਹਣਾ ਪਾਉਂਦਾ,
ਅੱਛਾ ਜੀ।
ਕੋਇਲ ਦਿਨੇ ਰਾਤ ਉਹਦਾ ਖਿਆਲ ਰੱਖਦੀ ਆ, ਕਿੱਥੇ ਆਲ੍ਹਣਾ ਪਾ ਰਿਹਾ, ਆਂਡੇ ਦੇ ਰਿਹਾ। ਉਹਨੇ ਕੋਇਲ ਤੇ ਜਿਹੜਾ ਉਹਦਾ ਮੇਲ ਹੁੰਦਾ ਆ, ਰਲ ਕੇ ਇਹਨੂੰ ਉਲਝਾਉਣਾ ਆ, ਸਾਈਡ ਨੂੰ ਲਿਜਾਣਾ ਆ।
ਅੱਛਾ ਜੀ।
ਉਹਦੇ ਆਂਡੇ ਕੱਢ ਕੇ ਆਪਣਾ ਆਂਡਾ ਦੇ ਜਾਣਾ। ਆਪਣਾ ਆਂਡਾ ਵਿੱਚ ਛੱਡ ਦੇਣਾ ਉਹਦਾ ਕੱਢ ਕੇ।
ਇਹ ਤੁਸੀਂ ਇੱਥੇ ਦੇਖਿਆ ਆਪਣੇ ਨੇਚਰ 'ਚ ਰਹਿੰਦੇ ਹੋਏ?
ਆਹ ਦੇਖੋ ਤਾਂ ਬੱਚੇ ਨਿਕਲੇ ਹੋਏ ਆ।
ਅੱਛਾ, ਆਹ ਪਿੱਛੇ ਹੁਣੇ ਕੋਇਲ ਤੇ ਇੱਕ ਕਾਂ ਦੇਖਿਆ ਆਪਾਂ, ਦੋਨੇ ਦੌੜੇ ਭੱਜੇ।
ਹਾਂ।
ਅੱਛਾ।
ਫਿਰ ਇਹ ਉੱਤੇ ਬਹਿ ਕੇ ਜਿਹੜੀ ਫੀਮੇਲ ਹੁੰਦੀ ਆ ਕਾਂ ਦੀ, ਉਹ ਬੱਚੇ ਕੱਢਦੀ ਆ, ਉਹੀ ਇਹਨੂੰ ਪਾਲਦੀ ਆ। ਕੋਇਲ ਮਾਸਾਹਾਰੀ ਨਹੀਂ ਹੁੰਦੀ।
ਅੱਛਾ ਜੀ।
ਇਹ ਫਰੂਟ ਹੀ ਖਾਂਦੀ ਆ, ਪਰ ਜਿੰਨਾ ਚਿਰ ਬੱਚੇ ਦੀ ਪਰਵਰਿਸ਼ ਹੋਣੀ ਆ, ਉਹ ਸ਼ਾਕਾਹਾਰੀ ਵੀ ਹੋਣਾ ਤੇ ਮਾਸਾਹਾਰੀ ਵੀ ਹੋਣਾ ਆ। ਜਦੋਂ ਕਾਂ ਨੇ ਪਾਲਣਾ, ਉਹਨੇ ਮਾਸ ਵੀ ਖਿਲਾਉਣਾ।
ਅੱਛਾ ਜੀ।
ਹਾਂ। ਉਹ ਤੋਂ ਬਾਅਦ ਫਿਰ ਉਹ ਫਰੂਟ ਹੀ ਖਿਲਾਉਂਦੀ ਆ। ਕੋਇਲ ਮੀਟ ਨਹੀਂ ਖਾਂਦੀ। ਇਹਨੇ ਜਿੰਨੇ ਦਿਨ ਪਾਲਣੇ ਆ, ਇਹਨੂੰ ਮੀਟ ਵੀ ਖਿਲਾਉਣਾ ਹੈ, ਫਰੂਟ ਵੀ ਖਿਲਾਉਣਾ ਹੈ।
ਪਾਲਣੇ ਕਾਂ ਨੇ ਹੀ ਆ।
ਪਾਲਣੇ ਕਾਂ ਨੇ ਹੀ ਆ। ਪਾਲਣੇ ਕਾਂ ਨੇ ਹੀ ਆ।
ਕਮਾਲ ਹੈ ਜੀ, ਦੇਖ ਲਓ। ਤੇ
ਆਹ ਹੁਣ ਬੱਚੇ ਨਿਕਲ ਆਏ ਆ।
ਹਾਂਜੀ।
ਤੇ ਉਹ ਪਾਲ ਰਿਹਾ ਪੂਰੇ। ਆਵਾਜ਼ਾਂ ਕੱਢ ਰਿਹਾ। ਉਹਨੇ ਜਦੋਂ ਵੀ ਲੈ ਕੇ ਆਉਣਾ ਪੀਸ ਕੋਈ, ਇਹਨੇ ਦੌੜ ਕੇ ਦੁਆਲੇ ਹੋ ਜਾਣਾ, ਪਾ ਲੈਣਾ। ਫਿਰ ਇਹ ਨਹੀਂ, ਇਹ ਜਗ੍ਹਾ ਰਹਿਣੀਆਂ ਨਹੀਂ ਹੁੰਦਾ, ਇਹ ਜਗ੍ਹਾ ਛੱਡ ਕੇ ਚੱਲ ਜਾਣਾ।
ਅੱਛਾ ਜੀ।
ਉਹ ਫਿਰ ਜਦੋਂ ਅੰਬਾਂ ਨੂੰ ਬੂਰ ਪੈਂਦਾ, ਉਹਨੀ ਦਿਨੀਂ ਫੇਰ ਆਉਂਦੇ ਆ। ਸਿਰਫ ਬੱਚਿਆਂ ਦੀ ਖਾਤਰ ਹੀ ਕੋਇਲ ਆਉਂਦੀ ਵੀ ਇੱਥੇ।
ਤੇ ਇਹਦਾ ਮੇਰੇ ਹਿਸਾਬ ਨਾਲ ਮੋਹ ਪ੍ਰੇਮ ਹੁੰਦਾ ਹੀ ਨਹੀਂ ਹੋਣਾ ਬੱਚਿਆਂ ਨਾਲ, ਜਿੱਦਾਂ ਦਾ ਜਾਨਵਰਾਂ ਦਾ।
ਕੋਈ ਮੋਹ ਪ੍ਰੇਮ ਨਹੀਂ ਇਹਦਾ। ਇਹ ਤਾਂ ਬੰਦਾ ਹੀ ਆ ਜਿਹੜਾ ਲਾਲਚਾਂ ਦੇ ਨਾਲ ਤੁਰਿਆ ਫਿਰਦਾ, ਮੋਹ ਦੇ ਨਾਲ ਤੁਰਿਆ ਫਿਰਦਾ। ਇਹਨਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਨਹੀਂ ਹੈਗਾ।
ਫਿਰ ਵੀ ਨੇਚਰ ਕਿੱਦਾਂ ਦੀ ਹੈ, ਮੈਂ ਹੈਰਾਨ ਆ, ਕਾਂ ਤੇ ਕੋਇਲ ਵਾਲਾ ਸਿਸਟਮ ਕਿੱਦਾਂ ਦਾ ਇਹ ਹੈ।
ਆਹੋ।
ਵੇਖ ਲਓ, ਇਹ ਕੁਦਰਤ ਨੇ ਕੀ ਬਣਾਇਆ ਇਹ।
ਕੀ ਬਣਾਇਆ ਹੈ?
ਹੁਣ ਜਿੱਦਾਂ ਕੋਇਲ ਦੀ ਗੱਲ ਕਰ ਲਈਏ, ਬੱਚੇ ਕੋਇਲ ਦੇ ਹੁੰਦੇ ਆ। ਮਤਲਬ ਉਹ ਜਦੋਂ ਹੋ ਜਾਂਦੇ ਉਹਦੇ ਬੱਚੇ ਤਾਂ ਉਹ ਕੀ ਕਰਦਾ, ਯਾਨੀ ਕਿ ਕੋਇਲ ਫੀਮੇਲ ਮੇ ਇਹ ਕਾਂ ਨੂੰ ਭਟਕਾਉਂਦੇ ਇੱਧਰ ਉੱਧਰ।
ਹਾਂ, ਇਹਨੂੰ ਉਡਾ ਕੇ ਲੈ ਜਾਣਾ ਵਿੱਚੋਂ।
ਆਪਣਾ ਆਂਡਾ
ਇੱਕ ਨੇ ਲੈ ਜਾਣਾ, ਉਹਨੇ ਆਂਡਾ ਦੇ ਦੇਣਾ ਵਿੱਚ।
ਉਹਨੇ ਆਂਡਾ ਦੇਣਾ।
ਏਦਾਂ ਹੀ ਦੂਏ ਦਿਨ ਕਰਨਾ, ਤਿੰਨ ਚਾਰ ਆਂਡੇ ਏਦਾਂ ਦੇ ਦੇਣੇ।
ਕਾਂ ਨੂੰ ਸਮਝ ਨਹੀਂ ਆਉਂਦੀ ਹੋਣੀ।
ਕਾਂ ਨੂੰ ਸਮਝ ਨਹੀਂ ਆਉਂਦੀ ਇਸ ਗੱਲ ਦੀ।
ਤੇ ਜਦੋਂ ਉਹ ਆਂਡੇ ਚੋਂ ਬੱਚਾ ਨਿਕਲ ਗਿਆ, ਮੰਨ ਲਓ ਕੋਇਲ ਨਵੀਂ ਆ ਗਈ, ਫੀਮੇਲ ਮੇਲ ਜਿਹੜੀ ਮਰਜ਼ੀ ਆ ਗਈ।
ਹਾਂ।
ਤੇ ਜਦੋਂ ਵੱਡਾ ਹੁੰਦਾ, ਉਹਨੂੰ ਫੇਰ ਸਮਝ ਜਾ ਕੇ ਆਉਂਦੀ ਹੋਣੀ।
ਫੇਰ ਸਮਝ ਆਉਂਦੀ ਜਾ ਕੇ।
ਇਹ ਤਾਂ ਮੇਰਾ ਹੈ ਹੀ ਨਹੀਂ।
ਨਹੀਂ, ਦੇਖੋ, ਜੇ ਹੋਵੇ ਵੀ ਤੇ ਪੰਛੀ ਵੀ ਜਿਹੜਾ ਹੈਗਾ, ਇਹ ਤਾਂ ਬੰਦਿਆਂ ਦੇ ਵਿੱਚ ਹੀ ਆ ਵੀ 18-19 ਸਾਲ ਤੱਕ ਬੱਚੇ ਨੂੰ ਸਾਰੀ ਉਮਰ ਹੀ ਬੱਚੇ ਨਾਲ ਪਿਆਰ ਕਰੀ ਜਾਓ। ਇਹਨਾਂ 'ਚ ਇਹ ਗੱਲ ਹੈ ਨਹੀਂ ਗੀ।
ਇਹਨਾਂ 'ਚ ਹੈ ਨਹੀਂ।
ਮੈਂ ਕੁਕੜੀ ਆਪਣੀ ਦੇ ਬੱਚੇ ਕਢਾ ਕੇ ਦੇਖੇ ਆ। ਉਹਨੇ 2 ਮਹੀਨੇ ਦਾ ਬੱਚਾ ਜਦੋਂ ਕੁਕੜੀ ਨੇ ਆਂਡੇ ਦੇਣ ਲੱਗ ਪੈਣਾ, ਉਹਨੂੰ ਮਾਰਨਾ ਸ਼ੁਰੂ ਕਰ ਦੇਣਾ, "ਪਰੇ ਹੋ ਜਾਓ।" ਪਰੇ ਹੋ ਜਾਂਦੇ ਆ।
ایہہ ساڈے چ ای آ بئی لمے سمیں تائیں رشتے لے کے ترے۔
ہاں، موہ نہیں جیہڑا ایہہ بندہ موہ نہیں چھڈدا۔
موہ نہیں چھڈدا۔
بٹ جیہڑے جانور آ، ایہہ زیادہ سیانے آ۔
ایہہ زیادہ سیانے ساڈے
ایہہ اپنے بچیاں نوں جدوں بچے وڈے ہو جاندے، اوہناں نوں چھڈ دیندے آ۔
چھڈ دیندے آ۔
جانور اپنے بچیاں نوں ٹرین کردے آ۔
ہاں، ہاں، شروع چ جنگل وچ کداں
جدوں تھوڑے ٹرین ہو جاندے آ، فیر جاؤ۔
جنگل چ رہن دے طور طریقے آ۔
جی۔
ماڑا پنچھی، انبھول پنچھی تاں جنگل چ رہ پکڑیا جائے گا۔
رہ نہیں سکدا، صحیح گل۔ واقعی گل صحیح اے۔
شکرا نہیں چھڈے گا اوہناں نوں۔ ہاں۔ شکرا ایدھر نپ لئے گا۔
ایہہ لو وی کوئل دی کڈی، پر اوداں میں حیران آں، کاں ایڈا چلاک پنچھی آ، جانور آ۔
ہاں، پر ایتھے دھوکا کھاندا اوہ۔
میں گل دسنی چاہندا، کاں والی گل ہو رہی نا، کاں دی، کنا چلاک آ، پر ایتھے دھوکا کھا جاندا کوئل کولوں۔ اک سیگی، میرے فادر صاحب گل دسدے سی، بزرگ کاں اپنے بچیاں نوں سکھاؤن لگدا کہ وی بھائی کداں بچنا بندیاں توں۔
بندیاں توں۔
ٹھیک آ، یا کسے ہور کوئی تہانوں کوئی مارن نوں کوشش کردا، کداں بچنا۔ تے اوہنوں دسے وی، کہندا، دیکھ پتر، جے نا کوئی وٹا چکن لگا نا ایں کر کے، تاں توں بس الرٹ ہو جانا آ، بس اڈ جانا اوس لئی۔ تسیں دیکھیا ہونا کاں نوں، کاں کداں اے فراق چ بیٹھا ہوندا نا، جدوں تسیں ایداں ایداں ماڑا جیہا ہتھ وی ہلاؤندے آ۔ تے اوہ کاں کہندا وی، کہندا، باپو جی، کہندا، جے کسے نے پہلاں ای وٹا ہتھ چ پھڑیا ہووے، کہندا فیر اوہدا باپو کہندا کاں نوں، کہندا، لے وی ہن تینوں کوئی کچھ نہیں کر سکدا، کہندا، توں، کہندا، ایڈوانس ہو گیا ہن، کہندا، توں پہلاں ای وڈی سوچ سوچ لئی اگے کہ جے کسے نے پہلاں ای پھڑیا ہووے تاں فیر تینوں نہیں مار سکدا کوئی۔
پھڑیا ہووے تے فیر؟ اک دن میں کاں نوں دیکھیا، بنج نہیں ہوندا بانس؟
ہاں جی۔
ہاں جی، ہاں جی۔
بانس۔
ہاں جی۔
اوہنوں کیڑا لگا ہویا سی۔
اچھا جی۔
ہن کیڑا چھیک کر کے وچ وڑیا اوہ۔
ہاں جی۔
ٹھیک کہ نہیں؟
ہاں جی۔
تے کاں دی ہن واہ نہ چلے وی اوہ کیڑا کداں کڈھنا اے۔
اچھا جی۔
اوہنے ਮੇਰੇ جھاڑو چوں تیکھا کڈھیا۔
دیکھ لو۔
اوہدے وچ دینا شروع کیتا۔ اگے اوہدی چھیک سی، اوتھوں دی کیڑا نکلیا۔
اوہ کمال۔
میرے دیکھن دی گل وا ایہہ۔
کمال ای آ۔
اوہنوں کیڑا پھڑیا۔
دیکھ لو، کاں دیاں کوالٹیاں دی گل ہو رہی آ۔ میں چھوٹی جیہی گل ہور دسنی چاہندا۔ میں کسے دے گھر گیا تے اوتھے نا کاں بیٹھے سی تن چار، لاگے اک درخت سیگا، اوہدے اتے چڑھ جاندے سی، فیر آ جاندے سی۔ اوتھے نا روٹی اوہ سٹ دیندے آ، سکی روٹی جیہڑی بھا جی، جیہڑی بیہی ہو گئی آ، سک جاندی کافی۔ ہاں۔ کاں کول کھا نہ ہووے روٹی۔ تے میں کہیا، کہندا، ایہہ کھا جانی ایہنے۔ میں کداں؟ کہندا، دیکھی جایو۔ اوہ کاں نے نا روٹی چکی، لاگے بالٹی چ پانی سی، پانی چ پا تی روٹی۔ 2 کو منٹ پئی رہی، اوہ ڈھلی ہو گئی روٹی، اوہنے چکی تے لے کے چلا گیا۔ ہاں۔ میں کہندا، ایہہ تاں بھا جی شکر اے تہاڈے سامنے اوداں کرتا اوہنے، ایہہ روز ای ہوندا آ ایتھے، ایہہ روز ای ایداں کردے آ۔
ایداں ای کردے، ایداں ای کردے۔ میریاں بالٹیاں چ روٹی گھلی ہوندی۔ پر ہور اک گل دساں، سپ تے چوہے دی گل دساں تہانوں۔